आपकी क्या पोस्ट है यहाँ पे?
SSC है यहाँ पे।
तो जैसे कि ग्रिड को आग लगी हुई है, ये कैसे आग लगी और इस समय क्या स्थिति है?
इसका बुश डैमेज हो गया था, उसके बाद फायर कंट्रोल नहीं, उसके कारण आग लगी इसको, ट्रांसफार्मर को। अभी कंट्रोल कर रही हैं फायर ब्रिगेड की गड्डियाँ, सारियाँ बुला रखी हैं, वो कंट्रोल कर रही हैं आग को।
तो कितना नुकसान होने की संभावना है यहाँ पर?
वो दूसरी टीम आएगी, वो एनालाइज करेगी नुकसान कितना।
तो लाइट का इफेक्ट कितने कितने टाइम तक रहेगा?
मोगा का ही रहेगा फ़िलहाल तो। फ़िलहाल हमने सारी बंद रख रही है क्योंकि फायर ब्रिगेड की गाड़ियाँ आ जा रही हैं। जैसे ही हमारी आग बुझती है, फिर रिस्टोर कर देंगे जितनी मैक्सिमम।
मेन कारण क्या हुआ इसका?
ये बुश डैमेज हुआ था, उसके कारण हुआ है।
पहले नहीं पता लगा?
नहीं, वो डैमेज ऐसे ही होता है, वो पता नहीं लगता चलते सिस्टम में ऐसे कोई पहले।
तो इतनी भयंकर आग है, तो इसके ऊपर काबू क्यों नहीं अभी तक पाया जाता?
फायर ब्रिगेड की आ रही हैं गाड़ियाँ काबू। एक्चुअली ऑयल की आग है तो वो काबू पाने के लिए फायर ब्रिगेड की गाड़ियाँ ही आती हैं ना, वो आ रही हैं। इनके पास गाड़ियाँ भी दो थी, दो इनकी ख़राब हैं गाड़ियाँ। इन्होंने बाघा पुराना या निहाल सिंह वाला आसे पासे के एरिए से मंगवाई हैं गाड़ियाँ। जैसे ही
कैसे इस पर कैसे कौन सी चीज़ होगी जिससे आग पर काबू पाया जाएगा?
ये फोम जो फायर ब्रिगेड की गाड़ियाँ छिड़कती हैं, फोम से ऑयल की आग पे काबू पाया जाता है।
वही पाया।
हाँ, बिल्कुल।
ਮੋਗੇ ਪਾਵਰ ਗ੍ਰਿਡ ਦੇ ਵਿੱਚ ਕਿਹੜਾ ਪਾਵਰ ਗ੍ਰਿਡ ਹੈ ਔਰ ਕੀ ਕੰਡੀਸ਼ਨ ਹੈਗੀ ਹੈ?
ਇਹ ਸਿੰਘਾਂ ਵਾਲਾ ਬਿਜਲੀ ਘਰ ਦੇ ਵਿੱਚ ਆ ਜੀ, 220 ਕੇਵੀ ਦਾ ਜੀ ਜਿਹੜਾ ਇੱਥੇ ਟਰਾਂਸਫਾਰਮ 20 MV ਦਾ ਜੀ, ਉਹਨੂੰ ਲੱਗੀ ਵੀ ਆ ਤੇ ਅੱਗ ਬਹੁਤ ਜ਼ਿਆਦਾ ਆ ਜੀ।
ਕੀ ਕਾਰਨ ਲੱਗਿਆ ਜੀ ਅੱਗ ਲੱਗਣ ਦਾ?
ਇਹ ਕੋਈ ਬ੍ਰੇਕ ਹੋਇਆ, ਉਹਦੇ ਨਾਲ ਉਹਨਾਂ ਨੇ ਦੱਸਿਆ ਵੀ ਅੱਗ ਲੱਗੀ ਹੈ ਜੀ।
ਕਿ ਇਸ ਵੇਲੇ ਦੀ ਆਪਾਂ ਗੱਲ ਕਰੀਏ ਤਾਂ ਕੀ ਪੋਜੀਸ਼ਨ ਹੈਗੀ ਹੈ?
ਅੱਗ ਦਾ ਇਹ ਹਜੇ ਤਾਂ ਸਥਿਤੀ ਜੀ ਬਹੁਤ ਸੀਰੀਅਸ ਆ ਜੀ, ਬਲਾਸਟ ਹੋਣ ਦਾ ਵੀ ਡਰ ਆ, ਅੱਗ ਬਹੁਤ ਜ਼ਿਆਦਾ ਆ ਜੀ।
ਤੇ ਫਾਇਰ ਬ੍ਰਿਗੇਡ ਵੱਲੋਂ ਕੀ ਕੀਤਾ ਜਾ ਰਿਹਾ?
ਫਾਇਰ ਬ੍ਰਿਗੇਡ ਸਾਡੀਆਂ ਗੱਡੀਆਂ ਜਿਹੜੀਆਂ ਉਹ ਪਾਣੀ ਲਿਆ ਰਹੀਆਂ ਜੀ। ਸਾਨੂੰ ਪ੍ਰੋਬਲਮ ਇਹ ਪ੍ਰੋਬਲਮ ਆ, ਇਹ ਆ ਵੀ ਜਿਹੜੀ ਮੇਨ ਉਹਨਾਂ ਨੇ ਸਾਨੂੰ ਪਾਣੀ ਨਹੀਂ ਭਰਨ ਦਿੱਤਾ ਇੱਥੇ ਵੀ।
ਜਿਹੜੀ ਆ
ਵੀ ਉਹਨਾਂ ਨੇ ਮੇਨ ਪਾਣੀ ਨਹੀਂ ਭਰਨ ਦਿੱਤਾ ਸਾਨੂੰ, ਜਿਹੜਾ ਨਾਲ ਦੇ ਗ੍ਰਿਡ ਵਾਲੇ ਆ ਤੇ ਸਾਨੂੰ ਦਫ਼ਤਰ ਤੋਂ ਪਾਣੀ ਭਰ ਕੇ ਲਿਆਉਣਾ ਪੈਂਦਾ, ਜੋ ਕਿ ਇੱਥੋਂ ਦੂਰ ਪੈਂਦਾ ਜੀ।
ਇੱਥੇ ਜਿਹੜਾ ਹੈਗਾ ਉਹਨਾਂ ਦੇ ਇੱਕ ਪੰਪ ਲੱਗਿਆ ਹੈਗਾ, ਉੱਥੋਂ ਪਾਣੀ
ਨਹੀਂ, ਇਹਨਾਂ ਦੇ ਨਾਲ ਵਾਲਾ ਜਿਹੜਾ ਜੀ, ਉਹਦੇ 'ਚ ਆ, ਸੈਂਟਰ ਦਾ ਗ੍ਰਿਡ ਆ ਜਿਹੜਾ।
ਉਹ ਨਹੀਂ ਦੇ ਰਹੇ ਇੱਥੋਂ?
ਨਹੀਂ, ਉਹਨਾਂ ਨੇ ਸਾਨੂੰ ਪਾਣੀ ਨਹੀਂ ਭਰਨ ਤੋਂ ਮਨਾ ਕਰਤਾ। ਉਹ ਕਹਿੰਦੇ ਤੁਸੀਂ ਦਫ਼ਤਰ ਤੋਂ ਭਰ ਕੇ ਲਿਆਓ, ਜਿਹੜੀ ਸਾਨੂੰ ਪ੍ਰੋਬਲਮ ਆ ਰਹੀ ਹੈ।
ਹੁਣ ਇੱਥੋਂ ਕਿੰਨੇ ਤਕਰੀਬਨ ਜੇ ਆਪਾਂ ਗੱਲ ਕਰੀਏ, ਨਗਰ ਨਿਗਮ ਦਫ਼ਤਰ 8-9 ਕਿਲੋਮੀਟਰ ਹੈਗਾ ਤੇ ਫਿਰ ਕਿੰਨਾ ਕੁ ਚੱਕਰ ਟਾਈਮ ਵੇਸਟ ਹੋ ਰਿਹਾ?
ਟਾਈਮ ਤਾਂ ਜੀ ਤਕਰੀਬਨ 15 ਮਿੰਟ ਦਾ 20 ਮਿੰਟ ਲੱਗਣਗੇ ਨਾਰਮਲੀ ਜੀ, ਕਿਉਂਕਿ ਜੀ ਰਸ਼ ਵੀ ਹੈ ਜੀ। ਹਾਂ, ਗੱਡੀ ਭਰਨ ਨੂੰ ਵੀ ਭਰ ਤਾਂ ਅਸੀਂ 2-4 ਮਿੰਟਾਂ ਦੇ ਵਿੱਚ ਹੀ ਲਵਾਂਗੇ। ਮੇਨ ਪ੍ਰੋਬਲਮ ਇਹ ਆ ਵੀ ਨਾਲ ਟ੍ਰੈਫਿਕ ਆ।
ਤੇ ਹੁਣ ਇਸ ਵੇਲੇ ਜੇ ਗੱਲ ਕਰੀਏ, ਕਿੰਨੀਆਂ ਗੱਡੀਆਂ ਹੁਣ ਤੱਕ ਆ ਚੁੱਕੀਆਂ ਔਰ ਕਿੱਥੋਂ ਕਿੱਥੋਂ ਮੰਗਾਈਆਂ?
ਗੱਡੀਆਂ ਤਾਂ ਕਾਫੀ ਆ ਚੁੱਕੀਆਂ ਜੀ। ਹਜੇ ਅਸੀਂ ਪਾਸੋਂ ਕੋਟਕਪੂਰਾ, ਜਗਰਾਉਂ, ਫਰੀਦਕੋਟ, ਬਠਿੰਡਾ ਇਹ ਗੱਡੀਆਂ ਮੰਗਾਈਆਂ ਹੋਈਆਂ ਜੀ ਸਾਡੇ।
ਸਰ, ਪਾਵਰ ਗ੍ਰਿਡ ਦੇ ਵਿੱਚ ਅੱਗ ਲੱਗੀ ਹੈਗੀ ਹੈ ਬਹੁਤ ਭਿਆਨਕ, ਤੇ ਕੀ ਮਾਜਰਾ ਹੈ?
ਇਹ ਨਾ ਜੀ ਥਾਣਾ ਚੜਿੱਕ ਦੇ ਏਰੀਏ ਦੇ ਅੰਡਰ ਪਿੰਡ ਸਿੰਘਾਂ ਵਾਲੇ ਦੇ ਵਿੱਚ ਇੱਕ ਬਿਜਲੀ ਗ੍ਰਿਡ ਪੈਂਦਾ ਹੈ। ਛੋਟੇ ਬਿਜਲੀ ਗ੍ਰਿਡ ਦੇ ਵਿੱਚ ਜਿਹੜੀ ਹੈਗੀ ਆ ਉਹ ਇੱਕ ਟਰਾਂਸਫਾਰਮਰ ਨੂੰ ਅੱਗ ਲੱਗੀ ਹੋਈ ਹੈ ਤੇ ਕਾਫੀ ਗੱਡੀਆਂ ਅਸੀਂ ਫਾਇਰ ਬ੍ਰਿਗੇਡ ਦੀਆਂ ਮੰਗਵਾ ਲਈਆਂ। ਮੋਗੇ ਦੀਆਂ ਪਹਿਲਾਂ ਹੀ ਆ ਗਈਆਂ, ਬਾਘਾ ਪੁਰਾਣਾ, ਮੋਗਾ, ਜਗਰਾਉਂ, ਬਠਿੰਡੇ ਤੱਕ ਦੀਆਂ ਅਸੀਂ ਕਾਲ ਕਰਤੀਆਂ ਗੱਡੀਆਂ।
ਤੇ ਹੁਣ ਕੀ ਸਥਿਤੀ ਹੈ ਜੀ ਇਸ ਵੇਲੇ?
ਸਥਿਤੀ ਅੱਗ ਲੱਗੀ ਹੋਈ ਹੈ, ਇਹਦੀ ਕੰਟਰੋਲ ਕਰ ਰਹੇ ਹਾਂ। ਠੀਕ ਹੈ, ਕੋਈ ਇੰਨੀ ਜ਼ਿਆਦਾ ਭਿਆਨਕ ਵਾਲੀ ਗੱਲ ਵੀ ਨਹੀਂ ਜਿੰਨੀ ਕੁ ਹੈਗੀ ਅੱਗ।
ਔਰ ਫਾਇਰ ਬ੍ਰਿਗੇਡ ਅਧਿਕਾਰੀ ਦਾ ਕਹਿਣਾ ਕਿ ਵੀ ਬਲਾਸਟ ਹੋਣ ਦੇ ਚਾਂਸਸ ਹੈਗੇ ਆ ਜੀ।
ਹਾਂ, ਵੇਖੋ, ਇਲੈਕਟ੍ਰੀਸਿਟੀ ਦਾ ਮੈਟਰ ਹੈ ਇਹ, ਬਿਜਲੀ ਬੰਦ ਹੋ ਚੁੱਕੀ ਹੈ, ਬਲਾਸਟ ਤਾਂ ਕਿਸੇ ਵੇਲੇ ਵੀ ਹੋ ਸਕਦਾ, ਪਰ ਸਾਡੀਆਂ ਕਾਫੀ ਗੱਡੀਆਂ ਐਂਬੂਲੈਂਸ ਦੀਆਂ ਜਿਹੜੀਆਂ ਹੈਗੀਆਂ 8-10 ਗੱਡੀਆਂ ਆ ਗਈਆਂ ਤੇ ਹੁਣੇ ਹੀ ਇਹ ਤੇ ਕੰਟਰੋਲ ਕਰ ਲਿਆ ਜਾਊਗਾ।